ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਣੀ, ਜਿਸ ਸਮੇਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀਗੇ, ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਨੂੰ ਮਾਤਾ ਗੰਗਾ ਜੀ ਨੇ ਹੁਕਮ ਕੀਤਾ ਕਿ ਬਾਬਾ ਜੀ, ਲਾਲ ਜੀ ਨੂੰ ਰਿਹਾ ਕਰਾ ਕੇ ਲੈ ਕੇ ਆਉਣਾ ਹੈ, ਭਾਵੇਂ ਜੰਗ ਕਰਕੇ ਲੈ ਕੇ ਆਈਏ, ਜਿੱਦਾਂ ਮਰਜ਼ੀ।
ਹੂੰ।
ਬਾਬਾ ਜੀ ਨੇ ਸੱਤ ਵਚਨ ਕਹਿ ਕੇ ਹੁਕਮ ਮੰਨ ਕੇ ਸੰਗਤਾਂ ਨੂੰ ਹੁਕਮਨਾਮੇ ਭੇਜ ਦਿੱਤੇ ਵੀ ਭਾਈ ਆਪਾਂ ਦਿਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵੱਲ ਨੂੰ ਜਾਣਾ ਤੇ ਗੁਰੂ ਸਾਹਿਬ ਜੀ ਨੂੰ ਰਿਹਾ ਕਰਾ ਕੇ ਲੈ ਕੇ ਆਉਣਾ।
ਹੂੰ। ਜੀ।
ਤੇ ਉਸ ਸਮੇਂ ਸਾਰੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਤੁਰ ਪਏ, ਚਾਲਾ ਪਾਤਾ ਤੇ ਬੜੀਆਂ ਬਹੁਤ ਫੌਜਾਂ ਇਕੱਠੀਆਂ ਹੋ ਗਈਆਂ, ਜਿਹਦੇ ਕੋਲੇ ਜਿਹੜਾ ਵੀ ਸ਼ਸਤਰ, ਕਿਸੇ ਕੋਲੇ ਕੋਈ ਤਲਵਾਰ, ਡੰਡਾ, ਸੋਟਾ, ਦਾਤਰੀ ਤੱਕ ਵੀ, ਜੋ ਜਿਹਨੂੰ ਮਿਲਿਆ, ਕੁਹਾੜੀ ਕਹੀ, ਉਹ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਨਾਲ ਚੱਲ ਪਏ।
ਹੂੰ। ਹੂੰ।
ਤੀਹ ਤੋਂ ਚਾਲੀ ਹਜ਼ਾਰ ਦੇ ਲਾਗੇ ਬੰਨੇ ਤੋਂ ਵੀ ਜ਼ਿਆਦਾ ਸਿੱਖ ਸੀਗੇ।
ਜੀ।
ਤੇ ਜਦੋਂ ਗਵਾਲੀਅਰ ਵਿਖੇ ਪਹੁੰਚੇ ਤੇ ਗੁਰੂ ਸਾਹਿਬ ਜੀ ਨੂੰ ਮਿਲੇ ਤੇ ਬਾਬਾ ਜੀ, ਗੁਰੂ ਸਾਹਿਬ ਬੜੇ ਖੁਸ਼ ਹੋਏ, ਕਹਿੰਦੇ ਬਾਬਾ ਜੀ ਆਪ ਜੀ ਕਿੱਦਾਂ?
ਹੂੰ।
ਕਹਿੰਦੇ ਸਾਨੂੰ ਮਾਤਾ ਜੀ ਦਾ ਹੁਕਮ ਸੀ ਵੀ ਆਪ ਜੀ ਨੂੰ ਰਿਹਾ ਕਰਾ ਕੇ ਲੈ ਕੇ ਆਓ। ਉਹ ਕਹਿੰਦੇ ਮਹਾਰਾਜ ਤੁਸੀਂ ਤਾਂ ਪਹਿਲਾਂ ਹੀ ਇੰਨੀਆਂ ਹਨਾ ਵੱਡੇ ਹੋ, ਕਿਰਪਾ ਕਰਦੇ ਹੋ, ਤੁਸੀਂ ਇਹ ਕਿਉਂ ਕਰਨਾ ਸੀ? ਉਸ ਸਮੇਂ ਫਿਰ ਬਾਬਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਵਰ ਦਿੱਤਾ। ਕੋ ਬਾਬਾ ਬੁੱਢਾ ਸਾਹਿਬ ਜੀ ਕੋਲੋਂ ਗੁਰੂ ਸਾਹਿਬ ਜੀ ਨੇ ਗੱਤਕਾ ਤੇ ਕੋ ਬਾਬਾ ਬੁੱਢਾ ਸਾਹਿਬ ਜੀ ਉਹ ਮਹਾਨ ਸ਼ਖਸੀਅਤ ਸੀਗੇ ਤੇ ਜਿਨ੍ਹਾਂ ਦਾ ਬਹੁਤ ਸਤਿਕਾਰ ਸੀਗਾ।
ਹੂੰ। ਹੂੰ। ਹੂੰ।
ਪਹਿਲੇ ਹੈੱਡ ਜਿਹੜੇ ਗ੍ਰੰਥੀ ਸੀਗੇ ਉਹ ਵੀ ਬਾਬਾ ਬੁੱਢਾ ਸਾਹਿਬ ਸੀ, ਇਸ ਕਰਕੇ ਬੜਾ ਸਤਿਕਾਰ ਸੀਗਾ।
ਜੀ, ਬਿਲਕੁਲ। ਹੂੰ।
ਫਿਰ ਉਸ ਸਮੇਂ ਗੁਰੂ ਜੀ ਨੇ ਵਰ ਦਿੱਤਾ, ਬਾਬਾ ਬੁੱਢਾ ਸਾਹਿਬ ਜੀ ਤੁਹਾਡੇ ਨਾਮ ਤੇ ਇੱਕ ਪੰਥ ਚੱਲੇਗਾ, ਦਲ ਚੱਲੇਗਾ, ਜਿਹਦੇ ਵਿੱਚ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਏਗਾ, ਵਰ ਸਰਾਪ ਪੂਰੇ ਹੋਇਆ ਕਰਨਗੇ ਔਰ ਪਲੇ ਪਲਾਏ ਭਚੰਗੀ ਬੱਚੇ, ਘੋੜੇ, ਹਾਥੀ, ਰਾਜ ਸਾਜ ਬਣੇ ਬਣਾਏ ਆਇਆ ਕਰਨਗੇ ਤੇ ਜੁਗੋ ਜੁਗ ਅਟੱਲ ਰਹੇਗਾ।
ਹੂੰ। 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 ਹੂੰ।
ਫਿਰ ਉਹ ਵਰ ਦਿੱਤਾ ਤੇ ਉਹ ਵਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੇਲੇ ਆ ਕੇ ਪੂਰਾ ਹੋਇਆ ਤੇ ਉਦੋਂ ਫਿਰ ਉਹ ਦਲ ਬਹੀਰ, ਜਿਵੇਂ ਮਹਾਰਾਜ ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਜੋਤੀ ਜੋਤ ਸਮਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹਨਾ ਜੀ ਤੇ ਦੱਸਦੇ ਨੇ, ਉਹ ਸਮੇਂ ਫਿਰ ਉਹ ਦਲ ਦੀ ਚਲਾਉਂਦੇ ਨੇ, ਸ਼ੁਰੂ ਕਰਦੇ ਨੇ।
ਹੂੰ। ਹੂੰ। ਰੀਤ ਅੱਗੇ ਸ਼ੁਰੂ ਹੋ ਜਾਂਦੀ।
ਤੇ ਗੁਰੂ ਸਾਹਿਬ ਜੀ ਨੇ ਬਾਬਾ ਬਨੋਦ ਸਿੰਘ ਸਾਹਿਬ ਜੀ ਨੂੰ, ਜਿਹੜਾ ਬੁੱਢਾ ਦਲ ਦੇ ਪਹਿਲੇ ਮੁਖੀ ਸੀਗੇ, ਬਾਬਾ ਬਨੋਦ ਸਿੰਘ ਜੀ ਨੂੰ ਸਾਜਿਆ।
ਹੂੰ। ਹੂੰ।
ਉਹਨਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ। ਉਹ ਆਪਾਂ ਹੁਣ ਜ਼ਿਆਦਾ ਜਾਵਾਂਗੇ ਤੇ ਵਿਸਤਾਰ 'ਚ ਵੱਡਾ ਹੋ ਜਾਣਾ, ਮੈਂ ਤੁਹਾਨੂੰ ਸ਼ਾਰਟ ਸ਼ਾਰਟ ਹੀ ਦੱਸ ਰਿਹਾ ਵਾਂ।
ਜੀ ਜੀ। ਹੂੰ।
ਤੇ ਬਾਬਾ ਬਨੋਦ ਸਿੰਘ ਜੀ ਨੂੰ ਜਥੇਦਾਰ ਬਣਾਉਂਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਨਾਲ ਹੁੰਦੇ ਨੇ, ਹੋਰ ਬਹੁਤ ਸਿੰਘ ਹੁੰਦੇ ਨੇ।
ਹੂੰ।
ਤੇ ਉਦੋਂ ਫਿਰ ਉਹ ਇੱਧਰ ਨੂੰ ਪੰਜਾਬ ਨੂੰ ਚਾਲਾ ਪਾਉਂਦੇ ਨੇ। ਕਈ ਦੱਸਦੇ ਨੇ ਨਾ ਗੁਰੂ ਸਾਹਿਬ ਦੀਆਂ ਆਪਾਂ ਜਦੋਂ ਸਾਖੀਆਂ ਸੁਣਾਉਂਦੇ ਨੇ, ਮੈਂ ਵੇਖਣਾ ਕਈ ਵਿਦਵਾਨ ਉਹ ਲੋਕਾਂ ਨੂੰ ਐ ਹਨਾ ਰਵਾਉਂਦੇ ਨੇ ਗੁਰੂ ਸਾਹਿਬ ਨਾਲ ਇਦਾਂ ਹੋਇਆ ਜੀ, ਹਨਾ ਇਦਾਂ ਹੋਇਆ, ਪਰ ਉਹ ਦੂਜਾ ਪੱਖ ਨਹੀਂ ਦੱਸਦੇ ਵੀ ਜੇ ਜ਼ਾਲਮਾਂ ਨੇ ਸਾਡੇ ਉੱਤੇ ਕੋਈ ਕੁਛ ਕੀਤਾ ਤੇ ਅਸੀਂ ਵੀ ਲਿਹਾਜ਼ ਨਹੀਂ ਕੀਤੀ ਹੈਗੀ, ਅਸੀਂ ਵੀ ਐ ਪਾੜ ਕੇ ਰੱਖ ਦਿੱਤਾ ਹਨਾ।
ਹੂੰ। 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 ਹੂੰ।
ਉਹ ਪੱਖ ਨਹੀਂ ਦੱਸਦੇ ਲੋਕਾਂ ਨੂੰ ਵੀ ਜੇ ਮਹਾਰਾਜ ਦੇ ਨਾਲ ਉਹਨਾਂ ਨੇ ਇਦਾਂ ਕੀਤਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੁਕਮ ਕੀਤਾ ਸੀਗਾ ਵੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਮਾਤਾ ਜੀ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਇਦਾਂ ਦੀਆਂ ਸਜ਼ਾਵਾਂ ਦੇਣੀਆਂ ਨੇ।
ਜੀ।
ਤੇ ਫਿਰ ਉੱਥੋਂ ਜਦੋਂ ਦਲ ਬਹੀਰ ਤੁਰਦਾ ਬੁੱਢਾ ਦਲ, ਉੱਥੇ ਫਿਰ ਬੁੱਢਾ ਦਲ ਦੀ ਸਾਜਨਾ ਹੁੰਦੀ ਹੈ ਹਜ਼ੂਰ ਸਾਹਿਬ।
ਹੂੰ। ਜੀ।